ਬੱਚਿਓ, ਕੌਨਫੀਡੈਂਸ ਕਿਸ ਚੀਜ਼ ਦਾ ਆਂਦਾ ਹੁੰਦਾ? ਸਪੋਜ਼ ਕਰੋ, ਮੈਂ ਇੱਕ ਬੜੀ ਛੋਟੀ ਜਿਹੀ ਐਗਜ਼ਾਮਪਲ ਦੇਣਾ ਤੁਹਾਨੂੰ। ਕਿਸੇ ਬੱਚੇ ਨੇ ਬਹੁਤ ਅੱਛੇ ਕੱਪੜੇ ਪਾਏ ਹੋਏ ਨੇ, ਸਪੋਜ਼ ਮੈਨੇ ਹੀ ਪਾਏ ਹੋਏ ਨੇ। ਅਗਰ ਮੇਰੇ ਸੌਕਸ ਫਟੀ ਹੋਈ ਹੈ, ਮੇਰੀ ਹੈਂਕੀ ਫਟੀ ਹੋਈ ਹੈ, ਈਵਨ ਮੈਂ ਕਹਿੰਦਾ ਮੇਰੇ ਇਨਰ ਗਾਰਮੈਂਟਸ ਵੀ ਫਟੇ ਹੋਏ ਨੇ, ਕੀ ਕਿਸੇ ਨੇ ਖੋਲ ਕੇ ਦੇਖਣੇ ਆ ਮੇਰੀ ਸੌਕਸ ਜਾਂ ਮੇਰੀ ਹੈਂਕੀ? ਕਿਸੇ ਨੇ ਨਹੀਂ ਦੇਖਣੇ ਨਾ। ਕਿਸੇ ਨੇ ਮੈਨੂੰ ਇਹ ਨਹੀਂ ਕਹਿਣਾ, ਸ਼ਰਟ ਉਤਾਰ ਕੇ ਦਿਖਾ। ਈਵਨ then ਉਸ ਦਿਨ ਮੇਰਾ ਕੌਨਫੀਡੈਂਸ ਲੂਜ਼ ਹੋ ਜਾਏਗਾ ਕਿ ਹਾਂ, ਮੇਰੀ ਹੈਂਕੀ ਫਟੀ ਹੋਈ ਹੈ, ਮੇਰੇ ਜਿਹੜੇ ਸੌਕਸਸ ਨੇ ਉਹ ਫਟੇ ਹੋਏ ਨੇ, ਸ਼ਾਇਦ ਮੇਰੀ ਬਨੀਆਨ ਵੀ ਫਟੀ ਹੋਈ ਹੈ, ਜਦ ਕਿ ਦੇਖਣਾ ਕਿਸੇ ਨੇ ਨਹੀਂ, ਸਿਰਫ ਮੈਨੂੰ ਪਤਾ ਹੈ, ਪਰ ਮੇਰਾ ਕੌਨਫੀਡੈਂਸ ਲੂਜ਼ ਹੋ ਜਾਏਗਾ। ਜਿਹੜੇ ਬੱਚੇ ਦੀ ਜ਼ਿੰਦਗੀ ਦੇ ਵਿੱਚ ਡਰੱਗ ਹੈ, ਜਿਹਦੀ ਜੇਬ ਦੇ ਵਿੱਚ ਡਰੱਗ ਹੈ, ਜਿਹਨੂੰ ਪਤਾ ਹੈ ਕਿ ਚੋਰੀਆਂ ਕਰਨ ਦੀ ਆਦਤ ਹੈ, ਜਿਹੜਾ ਐਡਿਕਟ ਬੰਦਾ ਹੈ, ਫਿਰ ਬੱਚੇ ਤੁਸੀਂ ਕੌਨਫੀਡੈਂਸ ਕਿੱਥੋਂ ਲੈ ਕੇ ਆਓਗੇ? ਨਹੀਂ ਆ ਸਕਦਾ ਕੌਨਫੀਡੈਂਸ। ਕੌਨਫੀਡੈਂਸ ਕਿਹਨਾਂ ਚੀਜ਼ਾਂ ਦਾ ਹੀ ਹੁੰਦਾ ਹੈ? ਸਾਡੀ ਅਚੀਵਮੈਂਟਸ ਤੇ ਹੁੰਦਾ ਕਿ ਹਾਂ, ਮੈਂ ਆਪਣੇ ਮਾਤਾ ਪਿਤਾ ਦੀ ਬਹੁਤ ਆਗਿਆਕਾਰੀ ਬੱਚਾ ਬੱਚੀ ਹਾਂ, ਮੈਂ ਬਹੁਤ ਅੱਛਾ ਸਪੋਰਟਸਮੈਨ ਹੈ, ਮੈਂ ਬਹੁਤ ਅੱਛਾ ਪੜ੍ਹਾਈ ਦੇ ਵਿੱਚ ਇੱਕ ਸਟੂਡੈਂਟ ਹਾਂ, ਮੈਂ ਆਪਣਾ ਕਰੀਅਰ ਬਣਾਉਣਾ, ਮੈਂ ਡਾਕਟਰ ਬਣਨਾ, ਮੈਂ ਇੰਜੀਨੀਅਰ ਬਣਨਾ। ਇਹ ਕੌਨਫੀਡੈਂਸ ਲੈ ਕੇ ਆਉਂਦੇ ਹੁੰਦੇ ਆ। ਕਦੀ ਕਿਸੇ ਨੇ ਕੌਨਫੀਡੈਂਸ ਨਾਲ ਕਿਹਾ ਕਿ ਜੀ ਮੈਂ ਤਾਂ ਨਸ਼ੇੜੀ ਹਾਂ?